ਬੱਕਰੀਆਂ ਦਾ ਛੱਡੋ, ਹੁਣ ਪਸ਼ੂ ਅਤੇ ਪੰਛੀਆਂ ਦਾ ਵੀ ਮਿਲੇਗਾ ਮੁਆਵਜ਼ਾ। ਪੈਂਹਠ ਸੌ ਪੰਦਰਾਂ ਪੰਛੀ ਅਤੇ ਪੰਜ ਸੌ ਦੋ ਪਸ਼ੂਆਂ ਦਾ ਮਿਲੇਗਾ ਮੁਆਵਜ਼ਾ। ਮੁੱਖ ਮੰਤਰੀ ਮਾਨ ਨੇ ਵਿਰੋਧੀਆਂ ਨੂੰ ਜਵਾਬ ਦੇਣ ਦੀ ਖਿੱਚ ਲਈ ਤਿਆਰੀ। ਦਰਅਸਲ ਪੰਜਾਬ ਦੇ ਵਿੱਚ ਹੜ੍ਹਾਂ ਦੇ ਦੌਰਾਨ ਭਾਰੀ ਨੁਕਸਾਨ ਦੇਖਣ ਨੂੰ ਮਿਲਿਆ। ਇਸ ਦੌਰਾਨ ਤੇਈ ਸੌ ਪਿੰਡ ਪ੍ਰਭਾਵਿਤ ਹੋਏ ਅਤੇ ਪੰਜ ਲੱਖ ਏਕੜ ਜਿਹੜੀ ਫਸਲ ਹੈ, ਕਿਸਾਨਾਂ ਦੀ ਖੜੀ ਫਸਲ ਤਬਾਹ ਹੋ ਗਈ ਅਤੇ ਉਨਾਹਠ ਲੋਕਾਂ ਦੀ ਮੌਤ ਹੋ ਗਈ। ਵਿਰੋਧੀਆਂ ਨੇ ਮਾਨ ਸਰਕਾਰ ਉੱਤੇ ਤੰਜ ਕਸੇ ਅਤੇ ਉਹਨਾਂ ਤੇ ਵੱਖਰੇ ਵੱਖਰੇ ਇਲਜ਼ਾਮ ਲਗਾਏ, ਪਰ ਮਾਨ ਸਰਕਾਰ ਨੇ ਹੁਣ ਵਿਰੋਧੀਆਂ ਨੂੰ ਜਵਾਬ ਦੇਣ ਦੀ ਤਿਆਰੀ ਖਿੱਚ ਲਈ ਹੈ। ਮਾਨ ਸਰਕਾਰ ਸਦਨ ਦੇ ਵਿੱਚ ਸੋਮਵਾਰ ਨੂੰ ਇਹ ਰਿਪੋਰਟ ਪੇਸ਼ ਕਰਨ ਜਾ ਰਹੀ ਹੈ। ਸੁਣੋ ਤੁਸੀਂ ਵੀ ਇਹ ਰਿਪੋਰਟ। ਹੜ੍ਹਾਂ ਦੇ ਦੌਰਾਨ ਭਿਆਨਕ ਨੁਕਸਾਨ ਨੂੰ ਲੈ ਕੇ ਹੁਣ ਇੱਕ ਅਧਿਕਾਰਿਕ ਰਿਪੋਰਟ ਤਿਆਰ ਕੀਤੀ ਗਈ ਹੈ। ਇਸ ਰਿਪੋਰਟ ਦੇ ਅਨੁਸਾਰ ਹੁਣ ਤੱਕ ਉਨਾਹਠ ਜਣਿਆਂ ਦੀ ਮੌਤ ਹੋ ਚੁੱਕੀ ਹੈ ਅਤੇ ਤੇਈ ਸੌ ਪਿੰਡਾਂ ਦੇ ਨਾਲ ਪੰਜ ਲੱਖ ਕਿਸਾਨਾਂ ਦੀ ਖੜੀ ਫਸਲ ਬਰਬਾਦ ਹੋ ਗਈ। ਇਸੇ ਤਰ੍ਹਾਂ ਛੇ ਹਜ਼ਾਰ ਪੰਜ ਸੌ ਪੰਦਰਾਂ ਪੰਛੀਆਂ ਅਤੇ ਪੰਜ ਸੌ ਦੋ ਪਸ਼ੂਆਂ ਦੀ ਮੌਤ ਦਰਜ ਕੀਤੀ ਗਈ ਹੈ। ਸੂਬਾ ਸਰਕਾਰ ਨੇ ਇਸ ਮੁੱਦੇ ਉੱਤੇ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦਿਆ ਹੈ। ਸੋਮਵਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਦਨ ਵਿੱਚ ਹੜ੍ਹ ਨਾਲ ਹੋਏ ਨੁਕਸਾਨ ਦੀ ਵਿਸਤਾਰਤ ਰਿਪੋਰਟ ਪੇਸ਼ ਕਰਨਗੇ ਅਤੇ ਪੀੜਤ ਲੋਕਾਂ ਅਤੇ ਪਸ਼ੂ ਪਾਲਕਾਂ ਲਈ ਮੁਆਵਜ਼ੇ ਦਾ ਐਲਾਨ ਕਰਨਗੇ। ਪਸ਼ੂ ਪਾਲਣ ਵਿਭਾਗ ਨੇ ਤੇਈ ਸਤੰਬਰ ਤੱਕ ਦੇ ਨੁਕਸਾਨ ਨੂੰ ਆਧਾਰ ਬਣਾ ਕੇ ਰਿਪੋਰਟ ਤਿਆਰ ਕੀਤੀ ਹੈ। ਅੰਕੜਿਆਂ ਮੁਤਾਬਕ ਪੈਂਹਠ ਸੌ ਪੰਦਰਾਂ ਪੰਛੀਆਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਵਿੱਚ ਸਭ ਤੋਂ ਵੱਧ ਪੰਜ ਹਜ਼ਾਰ ਪੰਦਰਾਂ ਮੌਤਾਂ ਅੰਮ੍ਰਿਤਸਰ ਵਿੱਚ ਦਰਜ ਕੀਤੀਆਂ ਗਈਆਂ ਸਨ। ਇਸੇ ਤਰ੍ਹਾਂ ਹੁਸ਼ਿਆਰਪੁਰ ਦੇ ਵਿੱਚ ਪੰਦਰਾਂ ਸੌ ਮੁਰਗੇ ਮੁਰਗੀਆਂ ਦੀ ਮੌਤ ਹੋ ਗਈ ਸੀ। ਸੂਬੇ ਵਿੱਚ ਹੜ੍ਹਾਂ ਕਾਰਨ ਬਹੁਤ ਭਾਰੀ ਨੁਕਸਾਨ ਹੋਇਆ। ਉਸ ਦੇ ਨਾਲ ਇਹਨਾਂ ਵਿੱਚ ਇੱਕ ਸੌ ਬਹੱਤਰ ਸੂਰ, ਅਠਾਰਾਂ ਵੱਛੇ, ਬਾਈ ਵੱਛੀਆਂ ਅਤੇ ਇੱਕ ਘੋੜੇ ਦੀ ਮੌਤ ਸ਼ਾਮਲ ਹੈ। ਅਜਨਾਲਾ ਖੇਤਰ ਵਿੱਚ ਅਚਾਨਕ ਆਏ ਹੜ੍ਹ ਕਾਰਨ ਲੋਕ ਆਪਣੇ ਪਸ਼ੂਆਂ ਨੂੰ ਨਹੀਂ ਬਚਾ ਸਕੇ। ਗੁਰਦਾਸਪੁਰ ਵਿੱਚ ਇੱਕ ਸੌ ਇਕਵੰਜਾ ਪਸ਼ੂਆਂ ਦੀ ਮੌਤ ਹੋਈ। ਇਸੇ ਤਰ੍ਹਾਂ ਫਿਰੋਜ਼ਪੁਰ ਵਿੱਚ ਇੱਕ ਵੱਛੇ ਸਣੇ ਦੋ ਪਸ਼ੂਆਂ ਦੀ ਮਾਰੇ ਜਾਣ ਦੀ ਪੁਸ਼ਟੀ ਹੋਈ। ਦਰਅਸਲ ਕੁੱਲ ਮਿਲਾ ਕੇ ਇਹ ਹੈ ਕਿ ਮਾਨ ਸਰਕਾਰ ਹੁਣ ਵਿਰੋਧੀਆਂ ਨੂੰ ਤਕੜਾ ਜਵਾਬ ਦੇਣ ਜਾ ਰਹੀ ਹੈ, ਕਿਉਂਕਿ ਵਿਰੋਧੀਆਂ ਨੇ ਤੰਜ ਕਸੇ ਸੀ। ਵਿਰੋਧੀਆਂ ਨੇ ਕਿਹਾ ਸੀ, ਤੁਸੀਂ ਤਾਂ ਬੱਕਰੀ ਮਰੇ ਦਾ ਵੀ ਮੁਆਵਜ਼ੇ ਦਾ ਐਲਾਨ ਕੀਤਾ ਸੀ, ਪਰ ਦਿੱਤਾ ਕੁਝ ਨਹੀਂ। ਪਰ ਹੁਣ ਬੱਕਰੀਆਂ ਛੱਡੋ, ਪਸ਼ੂ ਅਤੇ ਪੰਛੀਆਂ ਦਾ ਵੀ ਮੁਆਵਜ਼ਾ ਮਾਨ ਸਰਕਾਰ ਦੇਣ ਜਾ ਰਹੀ ਹੈ।